ਸੋ ਮੈਨੂੰ ਜਿਹੜੀ ਕਿੱਕਲੀ ਭੇਜੀ ਹੈ, ਕਿੱਕਲੀ ਹੈਗੀ ਹੈ, ਕਿੱਕਲੀ ਕਲੀਰ ਦੀ ਹੋਊਗੀ ਲੀਰੋ ਲੀਰ ਜੀ, 13 ਦੇ ਅੱਗਿਓਂ ਇੱਕ ਕੱਟ ਦਿਓ ਵੀਰ ਜੀ। ਭਾਵ ਇੱਕ ਕੱਟ ਕੇ ਤਿੰਨ ਆਮ ਆਦਮੀ ਪਾਰਟੀਆਂ ਭਗਵੰਤ ਮਾਨ ਦੀਆਂ ਸੀਟਾਂ ਰਹਿ ਗਈਆਂ ਨੇ। ਸਭ ਤੋਂ ਵੱਡੀ ਲੀਡ ਦੋ ਨੇ। ਪਹਿਲਾ ਚਰਨਜੀਤ ਸਿੰਘ ਚੰਨੀ, ਜਿਨ੍ਹਾਂ ਨੂੰ ਲੋਕਾਂ ਨੇ ਨਕਾਰ ਦਿੱਤਾ ਸੀ। ਚਰਨਜੀਤ ਸਿੰਘ ਚੰਨੀ ਨੂੰ ਦੋਨੇ ਸੀਟਾਂ ਤੋਂ ਵਿਧਾਨ ਸਭਾ ਤੋਂ ਹਰਾ ਦਿੱਤਾ ਸੀ, ਤਾਂ ਹੁਣ 1,17,472 ਸੀਟਾਂ ਦੇ ਵੋਟਾਂ ਦੇ ਨਾਲ ਉਹ ਅੱਗੇ ਚੱਲ ਰਹੇ ਨੇ ਤੇ ਸੰਗਰੂਰ ਦੇ ਵਿੱਚ 1 ਲੱਖ ਵੋਟ ਦੇ ਨਾਲ ਜਿਹੜਾ ਮੀਤ ਹੇਅਰ ਅੱਗੇ ਚੱਲਦਾ। ਸੋ ਲਖਵੀਰ ਸਿੰਘ, Punjab ਦੀ ਜਿਹੜੀ ਆਬੋ ਹਵਾ ਉਹ ਬਦਲਦੀ ਜਾ ਰਹੀ ਆ। ਕਾਂਗਰਸ ਦੀ ਬੱਲੇ ਬੱਲੇ ਹੋ ਰਹੀ ਆ, ਅਕਾਲੀ ਦਲ ਦੀ ਇੱਕ ਹੋ ਗਈ ਥੱਲੇ ਥੱਲੇ ਹੋ ਰਹੀ ਆ, ਝਾੜੂ ਵਾਲਿਆਂ ਦੀ ਥੱਲੇ ਥੱਲੇ ਹੋ ਰਹੀ ਆ।
ਇਹ ਤਾਂ ਹੁਣ ਲੋਕ ਨਾ ਸਾਰੇ ਸਿਆਣੇ ਹੋ ਚੁੱਕੇ ਨੇ। ਜਿਵੇਂ ਆਪਾਂ ਨੂੰ ਪਹਿਲਾਂ ਪਤਾ 2017 ਦੇ ਵਿੱਚ ਲੋਕਾਂ ਨੇ ਕੀ ਕੀਤਾ ਭਗਵੰਤ ਮਾਨ ਸਰਕਾਰ ਦੇ, ਚਲੋ ਨਵੀਂ ਲੋਕ ਅੱਕੇ ਬੈਠੇ ਸੀਗੇ, ਇਹਨਾਂ ਨੂੰ 92 ਸੀਟਾਂ ਦਿੱਤੀਆਂ, ਪਰ ਕਿਤੇ ਨਾ ਕਿਤੇ ਮੁੱਖ ਮੰਤਰੀ ਸਾਹਿਬ ਨੂੰ ਇਹ ਲੱਗਦਾ ਸੀ ਕਿ ਅਸੀਂ ਐਤਕੀਂ ਵੀ 13 ਦੀਆਂ 13 ਲੈ ਜਾਵਾਂਗੇ। ਜਿਵੇਂ ਤੁਸੀਂ ਦੱਸਿਆ ਕਿੱਕਲੀ ਕਿੱਕਲੀ ਨਾ ਕਰਦੀ ਸੀ। ਹੁਣ ਉਹ 13 ਦੇ ਵਿੱਚੋਂ ਇੱਕ ਤਾਂ ਕੱਟਿਆ ਗਿਆ, ਤਿੰਨ ਰਹਿ ਗਈਆਂ। ਤਿੰਨ ਸੀਟਾਂ ਦੇ ਵਿੱਚ ਇੱਕ ਆਪਾਂ ਕਹਿੰਦੇ ਹਾਂ ਗੁਰਮੀਤ ਸਿੰਘ ਮੀਤ ਦੀ ਸੀਟ ਕਲੀਅਰ ਆ ਹਜੇ, ਅਨੰਦਪੁਰ ਸਾਹਿਬ ਤੋਂ ਅੱਗੇ ਚੱਲ ਰਿਹਾ ਹੈ, ਉਹ ਵੀ ਕੋਈ ਪਤਾ ਨਹੀਂ ਹੈਗਾ ਕਦੋਂ ਪਾਸਾ ਘੁੰਮ ਜਾਵੇ, ਹੈ ਨਾ, ਹਜੇ ਕੋਈ ਮਾਤਰ ਨਾ ਮਾਤਰੀ ਲੀਡ ਆ ਉੱਥੇ। ਪਰ ਲੋਕ ਤਾਂ ਨਾ ਸਿਆਣੇ ਹੋ ਚੁੱਕੇ ਨੇ, ਲੋਕਾਂ ਨੇ ਹੁਣ ਬੜੀ ਸਮਝਦਾਰੀ ਦਿਖਾਈ ਆ ਵੋਟਾਂ ਦੇ ਵਿੱਚ, ਕਿਉਂਕਿ ਤਾਂ ਇੱਕ ਆਪਾਂ ਤੁਸੀਂ ਗੱਲ ਕਰਦੇ ਇੰਦੌਰ ਦੀ, ਕਹਿੰਦੇ ਇੰਦੌਰ ਦੇ ਵਿੱਚ 2.5 ਲੱਖ ਦੇ ਤਕਰੀਬਨ ਲੋਕਾਂ ਨੇ ਨੋਟਾ ਬਟਨ ਦੱਬਿਆ। ਇਹ ਬਹੁਤ ਵੱਡੀ ਗੱਲ ਆ ਲੀਡਰਾਂ ਦੀ।
ਮੈਂ ਇੰਦੌਰ ਦੀ ਤੁਹਾਨੂੰ ਇਹਦਾ ਦੱਸਦਾ, ਮੱਧ ਪ੍ਰਦੇਸ਼ ਦਾ ਇੰਦੌਰ ਸ਼ਹਿਰ ਆ ਜਿੱਥੇ ਨੋਟਾ ਬਟਨ ਚੱਲ ਰਿਹਾ ਏ ਦੂਜੇ ਨੰਬਰ ਤੇ, ਔਰ ਬੀਜੇਪੀ ਦੇ ਸ਼ੰਕਰ ਲਾਲੀਵਾਲ ਜਿਹੜੇ ਅੱਗੇ ਚੱਲ ਰਹੇ ਨੇ ਬੀਜੇਪੀ ਦੇ, ਤੇ ਕਾਂਗਰਸ ਤਮਾਮ ਖੇਤਰੀ ਪਾਰਟੀਆਂ ਨੂੰ ਲੋਕਾਂ ਨੇ ਨਕਾਰ ਦਿੱਤਾ ਤੇ ਉੱਥੇ ਜਿਹੜੀ ਸੀਟ ਆ ਉਹ ਵੀ ਖਤਰੇ 'ਚ ਚੱਲ ਰਹੀ ਆ, ਕਿਉਂਕਿ 2 ਲੱਖ ਤੋਂ ਜ਼ਿਆਦਾ ਜਿਹੜੀਆਂ ਵੋਟਾਂ ਨੋਟੇ ਨੂੰ ਪੈ ਜਾਣੀਆਂ ਬਹੁਤ ਵੱਡੀ ਗੱਲ ਆ।
ਹਾਂ,
ਲਖਵੀਰ ਸਿੰਘ, ਨੋਟੇ ਨੂੰ ਵੋਟਾਂ ਪਾ ਦੇਣੀਆਂ ਲੋਕਾਂ ਦੇ ਵੱਲੋਂ ਸਵਾਲ ਇਹ ਖੜਾ ਕਰਦਾ ਕਿ ਭਾਈ ਅਸੀਂ ਇਹਨਾਂ ਲੀਡਰਾਂ ਨੂੰ ਪਸੰਦ ਨਹੀਂ ਕਰਦੇ, ਅਸੀਂ ਇਹ ਲੀਡਰ ਨਹੀਂ ਚਾਹੁੰਦੇ, ਅਸੀਂ ਚਾਹੁੰਦੇ ਹਾਂ ਨਵਾਂ ਨੌਜਵਾਨ ਜਾਂ ਨਵਾਂ ਲੀਡਰ ਜਿਹੜਾ ਲੋਕਾਂ ਦੀਆਂ ਗੱਲਾਂ ਸੁਣੇ। ਇੰਦੌਰ ਸ਼ਹਿਰ ਬਹੁਤ ਵੱਡਾ ਏ।
ਇੰਦੌਰ ਸਾਹਿਬ ਵੱਡਾ ਹੈਗਾ, ਇੰਦੌਰ ਸਾਹਿਬ ਲੋਕ ਸਾਰੇ ਪੜ੍ਹੇ ਲਿਖੇ ਨੇ। ਹੁਣ ਲੋਕਾਂ ਨੂੰ ਸਮਝ ਲੱਗ ਗਈ ਤਾਂ ਲੋਕ, ਮੈਂ ਪਹਿਲਾਂ ਗੱਲ ਕਹੀ ਹੈ, ਲੋਕ ਸਿਆਣੇ ਨੇ। ਹੁਣ ਜਿਹਨੇ ਲੋਕਾਂ ਨੇ ਨੋਟਾ ਦੱਬਿਆ, ਇਹਦਾ ਮਤਲਬ ਆ ਕਿ ਉਹ ਸਾਰੇ ਜਾਣੇ ਦੁਖੀ ਨੇ, ਚਾਹੇ ਉਹ ਬੀਜੇਪੀ ਆ, ਚਾਹੇ ਕਾਂਗਰਸ ਆ, ਚਾਹੇ ਉਹ ਝਾੜੂ ਆ ਜਿਹੜੀ ਇਮਾਨਦਾਰ ਪਾਰਟੀ ਆ ਝਾੜੂ ਆ, ਚਾਹੇ ਉਹ ਮਮਤਾ, ਜਿਹੜੀ ਮਰਜ਼ੀ ਪਾਰਟੀ ਆ। ਲੋਕ ਹੁਣ ਖਫਾ ਹੋ ਚੁੱਕੇ ਨੇ, ਤੋਂ ਗੁੱਸੇ ਨੇ ਇਹਨਾਂ ਤੋਂ ਲੋਕ ਅੱਕ ਚੁੱਕੇ ਨੇ, ਕਿਉਂਕਿ ਹਜੇ ਤੱਕ ਤਾਂ ਕੁਛ ਨਹੀਂ ਕੀਤਾ ਇਹਨਾਂ ਨੇ, ਸਿਰਫ ਆਪਣੀ ਜੇਬਾਂ ਭਰਨ ਤੋਂ ਇਲਾਵਾ। ਲੋਕ ਹੁਣ ਜੇ ਤਾਂ ਕੋਈ ਪਾਰਟੀ ਆ, ਹੁਣ ਲਗਾਤਾਰ ਬੀਜੇਪੀ ਨੂੰ 10 ਸਾਲ ਹੋ ਗਏ, ਜੇ ਚੰਗੇ ਕੰਮ ਹੁੰਦੇ ਲੋਕ ਅੱਕਣ ਨਾ, ਲੋਕ ਵਾਰ-ਵਾਰ ਮੌਕਾ ਫੇਰ ਦੇਣ, ਸਹੀ ਨਹੀਂ? ਕਿਉਂਕਿ ਲੋਕਾਂ ਦੇ ਨਾ ਕੰਮਾਂ ਦੇ ਕਾਰਨ ਕਿਤੇ ਨਾ ਕਿਤੇ ਇਹਨਾਂ ਨੂੰ ਨਾਰਾਜ਼ ਨੇ, ਤਾਂ ਹੀ ਤੁਹਾਨੂੰ ਉੱਥੇ 2.5 ਲੱਖ ਨੋਟਾ ਜਿਹੜਾ ਲੋਕਾਂ ਨੇ ਬਟਨ ਦੱਬਿਆ ਤਾਂ ਨਾ ਬਹੁਤ ਵੱਡੀ ਜ਼ਿਆਦਾ ਗੱਲ ਆ, ਕੋਈ ਛੋਟੀ ਮੋਟੀ ਗੱਲ ਨਹੀਂ ਗੀ। ਹੁਣ ਇਹੀ ਗੱਲ Punjab ਦੇ ਵਿੱਚ ਆ, Punjab ਦੇ ਖਡੂਰ ਸਾਹਿਬ ਤੋਂ ਹੁਣ ਅੰਮ੍ਰਿਤਪਾਲ ਨੂੰ ਸਿਰਫ 2 ਸਾਲ ਹੋਏ ਸੀ,
2 ਸਾਲ ਵੀ ਨਹੀਂ, ਇੱਕ ਹਵਾ ਅੰਮ੍ਰਿਤਪਾਲ ਨੂੰ ਛੱਡ ਕੇ ਲਖਵੀਰ ਸਿੰਘ, ਜੇ ਸਰਬਜੀਤ ਸਿੰਘ ਖਾਲਸੇ ਦੀ ਗੱਲ ਕੀਤੀ ਜਾਵੇ, 15 ਦਿਨਾਂ ਦੇ ਵਿੱਚ ਹਵਾ ਬਿਲਕੁਲ ਚੇਂਜ ਹੋ ਗਈ।
ਹਾਂ, ਉੱਥੇ ਆਪਾਂ ਆਵਾਂਗੇ। ਉਹੀ ਗੱਲ।
ਤੇ ਇੱਕ ਗੱਲ ਹੋਰ ਆ, ਵੱਡੇ ਵੱਡੇ ਪ੍ਰਚਾਰਕ ਆਏ, ਵੱਡੇ ਵੱਡੇ ਜਿਹੜੇ ਬਾਲੀਵੁੱਡ ਤੋਂ ਲੈ ਕੇ ਪੰਜਾਬੀ ਇੰਡਸਟਰੀ, ਬਾਲੀਵੁੱਡ ਤੋਂ ਲੈ ਕੇ ਗਿੱਪੀ ਗਰੇਵਾਲ ਵਰਗਿਆਂ ਤੋਂ ਲੈ ਕੇ ਉਹਦੇ ਹੱਕ ਦੇ ਵਿੱਚ ਅਨਮੋਲ, ਕਰਮਜੀਤ ਅਨਮੋਲ ਦੇ ਹੱਕ ਦੇ ਵਿੱਚ ਪ੍ਰਚਾਰ ਕੀਤੇ ਜਾ ਰਹੇ ਸੀ, ਤਾਂ ਕਰਮਜੀਤ ਅਨਮੋਲ ਤੱਕ ਕਿਤੇ ਨਜ਼ਰ ਹੀ ਨਹੀਂ ਆ ਰਿਹਾ।
ਹਾਂ
40 ਤੋਂ 45 ਹਜ਼ਾਰ ਦੀ ਲੀਡ ਸਰਬਜੀਤ ਸਿੰਘ ਖਾਲਸਾ ਅੱਗੇ ਜਾ ਰਹੇ ਨੇ।
ਹਾਂ, ਨਸਲ ਖਾਲ ਉਹੀ ਚੱਕਰ ਆ। ਹੁਣ ਗਿੱਪੀ ਗਰੇਵਾਲ, ਦੇਵ ਖਰੋੜ, ਬਿਨੇ ਢਿੱਲੋਂ, ਮਾਹੀ ਸ਼ਰਮਾ, ਪਤਾ ਨਹੀਂ ਹੋਰ ਕਿਹੜੇ ਕਿਹੜੇ ਐਕਟਰਾਂ ਵਿੱਚ ਮਾਡਲ ਆਈਆਂ।
ਕਿਉਂਕਿ ਗੁਰਪ੍ਰੀਤ ਸਿੰਘ ਆਏ ਸੀ, ਮੈਂ ਉਹਨਾਂ ਦਾ ਇੱਕ ਵਾਰ ਜੀ
ਨਹੀਂ, ਗੁਰਪ੍ਰੀਤ ਸਿੰਘ ਘੁੱਗੀ ਨਹੀਂ ਆਏ ਸੀ। ਅੱਛਾ, ਤੇ ਕਈ ਕਹਿੰਦੇ ਤਰਸੇਮ ਜੱਸੜ ਦੇ ਤਾਂ ਮਨਾ ਹੀ ਕਰਤਾ ਸੀਗਾ ਪ੍ਰਚਾਰ ਕਰਨ ਤੋਂ। ਚੰਗੀ ਗੱਲ ਆ। ਇਹ ਰਾਜਨੀਤੀ, ਆਪਾਂ ਪਹਿਲਾਂ ਇੱਥੇ ਪ੍ਰੋਗਰਾਮ ਕੀਤਾ ਸੀ ਨਾ ਵੀ ਜਿਹੜੇ ਰਾਜਨੀਤਿਕ, ਚਲੋ ਕਰਮਜੀਤ ਅਨਮੋਲ ਖੜਾ, ਉਹ 'ਚ ਇਹਨਾਂ ਜਿਹੜੇ ਸਿੰਗਰ ਨੇ ਉਹਨਾਂ ਨੂੰ ਜਾਣਾ ਨਹੀਂ ਚਾਹੀਦਾ, ਕਿਉਂਕਿ ਅਲੱਗ ਇੱਕ ਧੜੇ ਨਾਲ ਹੋਣਾ। ਤੁਹਾਡਾ ਕੰਮ ਪੂਰੇ Punjab 'ਚ ਵੇਚਣਾ, ਚਾਹੇ ਉਹ ਬੰਦਾ ਅਕਾਲੀ ਦਲ ਦਾ ਚਾਹੇ ਕਾਂਗਰਸ ਦਾ, ਤੁਸੀਂ ਹਰੇਕ ਨਾਲ ਤੁਰਨਾ, ਸਹੀ ਨਹੀਂ? ਤੇ ਕਿਤੇ ਨਾ ਕਿਤੇ ਨਾ ਉਹੀ ਚੀਜ਼ ਦਿਖ ਰਹੀ ਹੈ। ਹੁਣ ਸਰਬਜੀਤ ਖਾਲਸਾ ਉੱਥੋਂ ਘੱਟੋ ਘੱਟ 30 ਤੋਂ 35 ਹਜ਼ਾਰ ਵੋਟ ਨਾਲ ਅੱਗੇ ਚੱਲਦਾ, ਆਪਾਂ ਦੇਖ ਵੀ ਰਹੇ ਹਾਂ ਨਾ। ਤੇ ਕਿੱਥੇ ਚਲੇ ਗਏ ਹੁਣ? ਕਿੱਥੇ ਗਿਆ ਗਿੱਪੀ, ਕਿੱਥੇ ਗਿਆ ਜਿੰਮੀ ਸ਼ੇਰ, ਕਿੱਥੇ ਆਣਾ ਬਿੰਨ ਢਿੱਲੋਂ, ਕਿੱਥੇ ਕਈ ਜਿੰਨੇ ਵੀ ਗਏ ਜਦੋਂ ਸਿੰਗਰ ਨਾ, ਚਾਹੇ ਵੱਡੇ ਛੋਟੇ ਜਿਹੜੇ ਸਾਰੇ ਗਏ ਉੱਥੇ, ਹੁਣ ਕੀ ਉਮੀਦ ਹੋਣਗੇ? ਸਹੀ ਨਹੀਂ?
ਤੇ ਇੱਕ ਗੱਲ ਇਹ ਵੀ ਆ ਕਿ ਸਰਬਜੀਤ ਸਿੰਘ ਖਾਲਸੇ ਦੇ ਪਿਛੋਕੜ ਹਰ ਕੋਈ ਜਾਣਦਾ, ਆਪਾਂ ਉੱਧਰ ਨਹੀਂ ਜਾਂਦੇ। ਤਾਂ ਹੁਣ ਮੈਂ ਨੈਸ਼ਨਲ ਪੱਧਰ ਦੀ ਗੱਲ ਕਰਦੇ ਹਾਂ। ਨੈਸ਼ਨਲ ਪੱਧਰ ਤੇ ਜਿਹੜੀ ਹੁਣ ਤੱਕ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਸਾਹਮਣੇ ਸਾਡੇ ਕੋਲ ਚੱਲ ਰਿਹਾ, ਇਲੈਕਸ਼ਨ ਕਮਿਸ਼ਨ ਦਿਖਾ ਰਿਹਾ ਕਿ 291 ਜਿਹੜੀਆਂ ਇੰਡੀਆ ਯਾਨੀ ਕਿ ਬੀਜੇਪੀ ਔਰ ਜਿਹੜੀ ਹੋਰ ਐਨਡੀਏ ਦੀ ਜਿਹੜੀ ਤੋਂ ਇੱਕ ਦੋ ਪਾਰਟੀਆਂ ਨੇ ਜਿਹੜੀਆਂ, ਜਿਵੇਂ ਅਖਿਲੇਸ਼ ਯਾਦਵ ਹੁਣੀ ਤਾਂ ਵਿਰੋਧੀ ਨੇ, ਇੱਕ ਦੋ ਹੋਰ ਜਿਹੜੀਆਂ ਪਾਰਟੀਆਂ ਨੇ, ਸ਼ਿਵ ਸੈਨਾ ਵਾਲੇ ਹੋ ਗਏ, ਇੱਕ ਦੋ ਹੋਰ ਪਾਰਟੀਆਂ ਰਲਾ ਕੇ ਜਿਹੜੀ ਸੀਟ ਇੰਨੀ ਮਿਲਦੀ ਹੈ 291। ਤਾਂ ਇੱਥੇ ਬੀਜੇਪੀ ਦੇ ਉੱਤੇ ਜਿਹੜਾ ਛੋਟੇ ਦਲ ਭਾਰ ਪਾਉਣਗੇ ਕਿ ਭਾਈ ਸਾਡੇ ਮੰਤਰੀ ਲਾਓ ਜੇ ਬੀਜੇਪੀ ਦੀ ਸਰਕਾਰ ਬਣਦੀ ਆ। ਮੇਰੇ ਹਿਸਾਬ ਦੇ ਨਾਲ ਕੇਂਦਰ ਦੇ ਵਿੱਚ ਜੇ ਬੀਜੇਪੀ ਦੀ ਸਰਕਾਰ ਬਣਦੀ ਵੀ ਹੋਈ ਤਾਂ ਨਰਿੰਦਰ ਮੋਦੀ ਨੂੰ ਇਹ ਖਤਰਾ ਹੋਵੇਗਾ ਕਿ 70-80 ਸੀਟਾਂ ਜਿਹੜੀਆਂ ਭਾਈ ਵਿਰੋਧੀ ਪਾਰਟੀਆਂ ਦੇ ਮੈਂਬਰਾਂ ਦੀਆਂ ਨੇ, ਕੀ ਪਤਾ ਕਦੋਂ ਵਿਗੜ ਜਾਣ। ਅਸ ਉਹਦੇ ਚੱਲਦੇ ਹਾਂ। ਹੁਣ ਸਾਰੇ ਹੀ ਕਹਿੰਦੇ ਸੀ 400 ਪਾਰ, 400 ਪਾਰ। ਬਿੱਟੂ ਤਾਂ ਸਭ ਤੋਂ ਜ਼ਿਆਦਾ ਉੱਭੜਦਾ ਹੁੰਦਾ ਸੀ ਕਿ ਮੋਦੀ ਬਣੇਗਾ, ਇਹ ਬਣੇਗਾ।
ਹਾਂ, ਥਾਪੀਆਂ ਮਾਰਦੇ ਪੱਟ ਦੇ
ਹਾਂ ਜੀ, ਉਹ ਬਿੱਟੂ ਦਾ ਤਾਂ ਹੁਣ ਤੇ ਰਾਜਾ ਵੜਿੰਗ ਨੇ ਚੁਕੰਦਰ ਕੱਢਿਆ ਪਿਆ।
ਤਾਂ ਰਾਜਾ ਵੜਿੰਗ ਅੱਗੇ ਚੱਲ ਰਿਹਾ, ਬਿੱਟੂ ਚੱਲ ਕੇ ਚੱਲ ਦੂਜੇ ਨੰਬਰ 'ਤੇ ਆ, ਪਰ ਰਾਜਾ ਵੜਿੰਗ ਉੱਥੋਂ ਕਾਫੀ ਅੱਗੇ ਚੱਲ ਰਿਹਾ। ਫਿਰ ਵੀ ਵੱਡੀ ਗੱਲ ਆ, ਕਿਉਂਕਿ ਰਾਜਾ ਵੜਿੰਗ ਆਪਣੇ ਹਲਕੇ ਛੱਡ ਕੇ ਉੱਥੇ ਖੜ੍ਹਨਾ ਲੁਧਿਆਣੇ ਦੇ ਵਿੱਚ ਪਹਿਲੀ ਵਾਰ। ਚਲੋ ਕਿਤੇ ਨਾ ਕਿਤੇ ਚੰਗੀ ਗੱਲ ਆ, ਉੱਥੇ ਰਾਜਾ ਵੜਿੰਗ ਦੀ ਲੀਡ ਮਿਲ ਰਹੀ ਆ। ਪਰ ਤਾਂ ਨਾ ਆਪਾਂ ਇੱਕ ਚੀਜ਼ ਹੋਰ ਦੇਖ ਰਹੇ ਹਾਂ ਇਸ ਵਾਰ, ਹੁਣ ਜਿਹੜੀ ਮੋਦੀ ਕਹਿੰਦਾ ਸੀ ਅਬ ਕੀ ਬਾਰ 400 ਕੇ ਪਾਰ, ਇਹ ਵੀ ਕੰਮ ਗਿਆ ਹੈ ਨਾ। ਅਸੀਂ Punjab ਦੇ ਭਗਵੰਤ ਮਾਨ ਕਹਿੰਦੇ ਸੀਗੇ ਹੈ ਨਾ ਕਿ ਇਸ ਵਾਰ 13-0 ਵਾਲਾ ਕੰਮ ਨਾ, ਇਹ ਵੀ ਗਿਆ, ਇਹ ਵੀ ਗਿਆ। ਇਹ ਤਾਂ ਲੋਕ ਨੇ, ਹੁਣ ਲੋਕਾਂ ਨੇ ਆਪਣੇ ਹਿਸਾਬ ਨਾਲ ਦੇਖਣਾ ਹੁਣ ਕਿਹਨੂੰ ਪਾਉਣਾ ਕਿਹਨੂੰ ਨਹੀਂ। ਹੁਣ ਜੇਕਰ ਭਗਵੰਤ ਮਾਨ ਨੂੰ ਪਤਾ ਲੱਗ ਗਿਆ ਸਾਡੀਆਂ ਕੋਈ ਗਲਤੀਆਂ ਹੋਣਗੀਆਂ, ਸਾਡੀਆਂ ਕਮੀਆਂ ਹੋਣਗੀਆਂ, ਤਾਂ ਹੀ ਸਾਨੂੰ ਤਾਂ ਹੁਣ ਇੰਨੀ ਘੱਟ ਵੋਟ ਪਈ ਆ, ਕਿਉਂਕਿ ਆਜ਼ਾਦ ਉਮੀਦਵਾਰ ਜਿੱਤਣਾ, ਕਰਮਜੀਤ ਅਨਮੋਲ ਦਾ ਹਾਲ ਨਾਲ ਵੱਡਾ ਚਿਹਰਾ ਸੀ, ਫਿਰ ਵੀ ਲੋਕਾਂ ਦਾ ਮਨਪਸੰਦ ਦਾ ਐਕਟਰ ਆ ਉਹ, ਠੀਕ ਨਹੀਂ? ਭਗਵੰਤ ਮਾਨ ਦਾ ਛੋਟਾ ਭਾਈ ਕਹਿ ਲਓ ਚਾਹੇ ਇੱਦਾਂ ਸੀ ਉਹਨਾਂ ਦਾ ਪਿਆਰ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਪ੍ਰਚਾਰ ਕੀਤਾ, ਹੋਰ ਕਈ ਵੱਡੇ ਵੱਡੇ ਸਿੰਗਰਾਂ ਨੇ ਪ੍ਰਚਾਰ ਕੀਤਾ, ਫਿਰ ਵੀ ਉੱਥੋਂ ਲੋਕਾਂ ਨੇ ਸਰਬਜੀਤ ਖਾਲਸਾ ਨੂੰ ਚੁਣਿਆ, ਉਹਨੂੰ ਵੋਟਾਂ ਪਾਈਆਂ। ਅੱਜ ਤੱਕ ਸਰਬਜੀਤ ਸਿੰਘ ਖਾਲਸਾ ਅੱਗੇ ਚੱਲ ਰਿਹਾ। ਹਾਲਾਂਕਿ ਚਲੋ ਸਮੀਕਰਨ ਬਦਲ ਸਕਦੇ ਨੇ, ਪਰ ਜਿਹੜੀ ਸਾਨੂੰ ਲੀਡ ਚੱਲ ਰਹੀ ਹੈ ਲੱਗਦਾ ਨਹੀਂ ਵੀ ਸਮੀਕਰਨ ਬਦਲਣਗੇ।
ਤੇ ਮੈਂ ਪਟਿਆਲੇ ਦੀ ਸੀਟ ਦੀ ਗੱਲ ਕਰਦਾ, ਮੈਂ ਜਿੱਦਾਂ ਪਟਿਆਲੇ ਸੀਟ ਤੇ ਬੀਬੀ ਜਿਹੜੀ ਮਹਾਰਾਣੀ ਪਰਨੀਤ ਕੌਰ, ਬੀਬੀ ਜਾਂ ਮਹਾਰਾਣੀ ਕਹਿ ਸਕਦੇ ਹਾਂ ਕਿਉਂਕਿ ਸਤਿਕਾਰਯੋਗ ਨੇ, ਬੜਾ ਦਬਦਬਾ ਸੀਗਾ, ਬੜੀ ਜਿਹੜੀ ਚੜ੍ਹਤ ਸੀ, ਕਿਉਂਕਿ ਪਟਿਆਲਾ ਇੱਕ ਸ਼ਾਹੀ ਘਰਾਣਾ, ਸ਼ਾਹੀ ਘਰਾਣੇ ਦੀ ਜਿਹੜੀ ਸੀਟ ਆ ਤੇ ਉਹਦੇ ਤੇ ਦਬਦਬਾ ਵੀ ਬੋਲਿਆ ਜਾਂਦਾ ਸੀ। ਬੀਬੀ ਤਾਂ ਜਮਾਂ ਹੀ ਬਾਹਰ ਹੋ ਗਈ। ਡਾਕਟਰ ਬਲਬੀਰ ਸਿੰਘ ਔਰ ਡਾਕਟਰ ਧਰਮਵੀਰ ਗਾਂਧੀ ਦੇ ਵਿੱਚ ਮੁਕਾਬਲਾ ਚੱਲਦਾ, ਜ਼ਿਆਦਾ ਲੰਬਾ ਮੁਕਾਬਲਾ ਨਹੀਂ, 7651 ਵੋਟਾਂ ਦੇ ਨਾਲ ਧਰਮਵੀਰ ਗਾਂਧੀ ਅੱਗੇ ਚੱਲਦੇ ਨੇ। ਡਾਕਟਰ ਬਲਬੀਰ ਸਿੰਘ ਨੇ ਪਹਿਲਾਂ ਕੱਟਣ ਦੀ ਕੋਸ਼ਿਸ਼ ਕੀਤੀ, 48 ਵੋਟਾਂ ਦੇ ਨਾਲ ਕੱਟਿਆ, ਪਰ ਫਿਰ ਧਰਮਵੀਰ ਗਾਂਧੀ ਅੱਗੇ ਆ ਗਏ ਤਾਂ ਨਿਕਲ ਗਏ। ਜਿਹੜੇ ਬੀਬਾ ਜਿਹੜੇ ਸੀਗੇ ਪਰਨੀਤ ਕੌਰ, ਉਹਨਾਂ ਦਾ ਤਾਂ ਕਿਤੇ ਦਬਦਬਾ ਦਿਖਦਾ ਹੀ ਨਹੀਂ, ਉਹ ਤਾਂ ਹੁਣ ਨਜ਼ਰ ਹੀ ਨਹੀਂ ਆ ਰਹੇ, ਉਹ ਤਾਂ ਲਾਈਨ 'ਚ ਹੀ ਬਾਹਰ ਨਿਕਲਦੇ ਨਜ਼ਰ ਆ ਰਹੇ ਨੇ।
ਤਾਂ ਲੋਕਾਂ ਨੇ ਕੱਢਤਾ ਲਾਈਨ ਚੋਂ ਬਾਹਰ। ਹੁਣ ਜਿਹੜੇ ਬੰਦੇ ਜਿਹਨੇ ਪਾਰਟੀ ਨੇ ਇੰਨਾ ਕੁ ਦਿੱਤਾ ਹੋਵੇ ਉਹਦੇ 'ਚ ਨਹੀਂ ਰਹੇ, ਦੂਜੀ ਪਾਰਟੀ ਕੀ ਕਰ ਲੈਣਗੇ? ਹਾਲਾਂਕਿ ਚਲੋ ਮੈਂ ਬੀਜੇਪੀ 'ਚ ਗਿਆ ਜੀ, ਮੈਂ Punjab ਬਚਾਉਣਾ, ਸਾਡੀ ਉੱਥੇ ਚੱਲੂਗੀ, ਇੱਥੇ ਚੱਲਦੀ ਨਹੀਂ, ਹੈ ਨਾ? ਇਹ ਚੀਜ਼ ਥੋੜ੍ਹੀ ਹੁੰਦੀ ਆ। ਹੁਣ ਤਾਂ ਨਾ ਆਪਾਂ ਕਿੰਨਾ ਕੁ ਟਾਈਮ ਲੋਕਾਂ ਨੂੰ ਮੂਰਖ ਬਣਾ ਲਾਂਗੇ। ਹੁਣ ਲੋਕ ਨੇ ਪੜ੍ਹੇ ਲਿਖੇ ਹੋ ਚੁੱਕੇ ਨੇ, ਫਿਰ ਵੀ ਸਮਝਦਾਰ, ਕਿਉਂਕਿ ਪਹਿਲਾਂ ਹੁੰਦਾ ਸੀ ਪੁਰਾਣੇ ਬਜ਼ੁਰਗ, ਉਹ ਹੁੰਦੇ ਸੀ ਕੱਟੜ, ਉਹਨਾਂ ਨੇ ਇੱਕ ਪਾਸੇ ਨੂੰ ਗਿਰ ਜਾਣਾ। ਪਰ ਹੁਣ ਲੋਕ ਸਿਆਣੇ ਆ, ਸਮਝਦਾਰ ਰਹੇ। ਘਰ ਦੇ ਵਿੱਚ ਪੰਜ ਜਾਣੇ ਨੇ ਨਾ, ਪੰਜ ਦੇ ਤਿੰਨ ਜਾਣਿਆਂ ਦੀ ਮੱਤ ਨਹੀਂ ਮਿਲਦੀ ਹੁੰਦੀ। ਇੱਕ ਕਹੂਗਾ ਮੈਂ ਕਾਂਗਰਸ ਨੂੰ ਪਾਉਣੀ, ਇੱਕ ਕਹੂਗਾ ਝਾੜੂ ਨੂੰ ਪਾਉਣੀ ਆ, ਇੱਕ ਕਹੂਗਾ ਮੈਨੂੰ ਜਿਹੜੀ ਠੀਕ ਲੱਗੇ ਉਹਨੂੰ ਪਾਊਂਗਾ। ਸਹੀ।
ਤੇ ਇੱਕ ਗੱਲ ਹੋਰ ਲਖਵੀਰ ਸਿੰਘ, ਨਾਗਾਲੈਂਡ ਦੀ ਗੱਲ ਕੀਤੀ ਜਾਵੇ, ਉੱਥੇ ਤਾਂ ਉਹਨਾਂ ਨੇ ਬਾਈਕਾਟ ਹੀ ਇਲੈਕਸ਼ਨਾਂ ਦਾ ਕੀਤਾ ਹੋਇਆ ਸੀਗਾ, ਹਨਾ? ਇੱਕ ਖਾਨੀ ਦੋ ਸੀਟਾਂ ਨੇ ਮੇਰੇ ਕਿਉਂਕਿ ਜ਼ਿਹਨ ਵਿੱਚ ਨਹੀਂ ਆ ਰਹੇ ਆ, ਉੱਥੋਂ ਦੀ ਜਿਹੜੀ ਕਾਊਂਟਿੰਗ ਉਹ ਤਾਂ ਸਭ ਨੂੰ ਪਤਾ ਵੀ ਭਾਈ ਜ਼ੀਰੋ ਆ, ਤੇ ਉੱਥੇ ਦੇ ਜਿਹੜੇ MP ਹੋਣਗੇ ਜਾਂ ਉਹ ਹੋਣਗੇ, ਉਹ ਦੇਸ਼ ਦਾ ਕੰਮਕਾਜ ਤੇ ਵੀ ਸਵਾਲ ਖੜੇ ਹੋਣਗੇ। ਤੇ ਦੂਸਰੀ ਗੱਲ, ਕਿਸੇ ਨੇ ਜਦੋਂ ਨਕਾਰਾ ਕਰ ਦਿੱਤਾ ਚੋਣਾਂ ਨੂੰ, ਜਾਂ ਚੋਣ ਕਮਿਸ਼ਨ ਤੇ ਵੀ ਸਵਾਲ ਖੜਾ ਹੁੰਦਾ, ਕਿਉਂਕਿ ਚੋਣ ਕਮਿਸ਼ਨ ਨੇ ਇੰਨੀ ਗਰਮੀ ਦੇ ਵਿੱਚ ਜਿਵੇਂ ਵੋਟਾਂ ਪਾਈਆਂ ਨੇ, ਉਹਨਾਂ ਨੇ ਖੁਦ ਮੰਨਿਆ। ਮੈਂ ਕੱਲ ਜੀ।
ਵੱਡੀ ਖਬਰ ਆ, ਵੱਡੀ ਸਾਹਮਣੇ ਦੇਖੋ, ਗੁਜਰਾਤ ਤੋਂ ਗਾਂਧੀ ਨਗਰ ਤੋਂ ਅਮਿਤ ਸ਼ਾਹ ਜਿੱਤ ਚੁੱਕੇ ਨੇ।
ਅੱਛਾ ਜੀ,
ਕੇਂਦਰੀ ਗ੍ਰਹਿ ਮੰਤਰੀ ਸੀਗੇ ਅਮਿਤ ਸ਼ਾਹ, ਹੁਣ ਬੀਜੇਪੀ ਦੇ ਜਿਹੜੇ ਹਾਂ ਵਿਨਰ ਹੋ ਚੁੱਕੇ ਨੇ, ਸੀਟ ਉਹਨਾਂ ਦੀ ਕਲੀਅਰ ਹੋ ਚੁੱਕੀ ਕਿਉਂਕਿ ਲਗਾਤਾਰ ਬਹੁਤ ਵੱਡੀ ਲੀਡ ਨਾਲ ਅੱਗੇ ਚੱਲ ਰਹੇ ਸੀਗੇ।
ਵਿਨਰ ਹੋ
ਤੇ ਹੁਣ ਜਿਹੜੇ ਚੱਲ ਬੀਜੇਪੀ ਲਈ ਖੁਸ਼ਖਬਰੀ ਦੀ ਗੱਲ ਹੈ, ਜਿੱਤ ਗਏ ਅਮਿਤ ਸ਼ਾਹ। ਤੇ
ਅਮਿਤ ਸ਼ਾਹ ਜਿਹੜੇ ਗ੍ਰਹਿ ਮੰਤਰੀ ਨੇ ਵੀ ਉਹ ਜਿੱਤ ਚੁੱਕੇ ਨੇ। ਸਾਹਮਣੇ ਇਲੈਕਸ਼ਨ ਕਮਿਸ਼ਨ ਦਾ ਜਿਹੜਾ ਰਿਜ਼ਲਟ ਸਾਡੇ ਸਾਹਮਣੇ ਚੱਲ ਰਿਹਾ, ਉਹਦੇ ਵਿੱਚ ਅਮਿਤ ਸ਼ਾਹ ਜਿੱਤ ਚੁੱਕੇ ਨੇ, ਪਰ ਮੋਦੀ ਹਜੇ ਵੀ ਜਿਹੜੇ ਵੱਡੀ ਲੀਡ ਦੇ ਨਾਲ ਭਾਵੇਂ ਅੱਗੇ ਚੱਲ ਰਹੇ ਨਰਿੰਦਰ ਮੋਦੀ, ਪਰ ਉਹਨਾਂ ਨੂੰ ਦੇਖਣਾ ਜੀ ਜੀ।
ਪਹਿਲਾਂ ਸਥਿਤੀ ਦੇਖੀਏ ਮੋਦੀ ਦੀ, ਇੱਕ ਟਾਈਮ ਤਾਂ ਮੋਦੀ 6000 ਵੋਟ ਨਾਲ ਅੱਗੇ ਸੀ। ਕੀ ਹੁੰਦੇ ਆ, ਦੇਸ਼ ਦਾ ਪ੍ਰਧਾਨ ਮੰਤਰੀ ਦਾ ਚਿਹਰਾ ਹੋਵੇ, ਵੋਟ 6000 ਘੱਟੋ ਘੱਟ ਚਾਹੀਦਾ, ਲੱਖ ਵੋਟ ਨਾਲ ਜਿਹੜੀ ਚਾਹੀਦਾ ਉਹਨਾਂ ਨੂੰ, ਕਿਉਂਕਿ ਜਿਹੜੇ ਹਿਸਾਬ ਨਾਲ ਤਾਂ ਇਸ ਵਾਰ ਇੱਕ ਆਪਾਂ ਦੇਖਦੇ ਚਾਹੇ ਵੀ ਜਿਹੜੀ ਮਰਜ਼ੀ ਪਾਰਟੀ ਆ, ਲੋਕਾਂ ਨੇ ਵੋਟਾਂ ਬਹੁਤ ਵੰਡ ਕੇ ਪਾਈਆਂ, ਸਾਰਿਆਂ ਨੂੰ ਪਾਈਆਂ ਨੇ, ਇਹ ਨਹੀਂ ਕਿ ਇੱਕ ਪਾਸੇ ਗਿਰ ਗਈਆਂ। ਇਹ ਕਿਤੇ ਨਾ ਕਿਤੇ ਹੁਣ ਅਬ ਕੀ ਬਾਰ 400 ਕੀ ਪਾਰ ਵਾਲਾ ਕੰਮ ਖਤਮ ਹੋ ਜਾਣਾ। ਬਹੁਤ ਸੋਚ ਸਮਝ ਕੇ ਜੇਕਰ ਬੀਜੇਪੀ ਦੀ ਬਹੁਮਤ ਨਾਲ ਸਰਕਾਰ ਬਣਦੀ ਵੀ, ਬਾਅਦ ਤਾਂ ਬਣਦੀ ਨਹੀਂ, ਜੇ ਬਣਦੀ ਹੈ ਤਾਂ ਬਹੁਤ ਸੋਚ ਸਮਝ ਕੇ ਚੱਲਣਾ ਪਊਗਾ ਉਹਨਾਂ ਨੂੰ, ਮਨ ਮਰਜ਼ੀ ਨਹੀਂ ਚੱਲਣੀ।
ਤੇ ਮੈਂ ਕੁਛ ਕੁ ਇੱਕ ਰੁਝਾਨ ਤੁਹਾਡੇ ਨਾਲ ਸਾਂਝਾ ਕਰਨ ਲੱਗਦਾ ਜੀ ਫਤਿਹਗੜ੍ਹ ਸਾਹਿਬ, ਜੀ ਫਤਿਹਗੜ੍ਹ ਸਾਹਿਬ ਸੀਟ ਦੀ ਗੱਲ ਕੀਤੀ ਜਾਵੇ ਤਾਂ ਫਤਿਹਗੜ੍ਹ ਸਾਹਿਬ ਜੀ ਦਾ ਜਿਹੜਾ ਬੜਾ ਦਿਲਚਸਪ ਮੁਕਾਬਲਾ, ਔਰ ਇਹਦੇ ਵਿੱਚ ਗੇਜਰ ਰਾਮ ਬਹੁਤ ਜ਼ਿਆਦਾ ਵੋਟਾਂ ਬਟੋਰ ਕੇ ਲੈ ਕੇ ਗਏ ਨੇ।
ਫਤਿਹਗੜ੍ਹ ਦੀ ਗੱਲ ਕਰੋ, ਫਤਿਹ। ਚੰਗੀ ਗੱਲ ਆ ਨਾ, ਬਹੁਤ ਵੱਡੀ ਗੱਲ ਆ। ਗੇਜਾ ਰਾਮ ਦੀ 1,07,000 ਕੁਛ 1,10,000 ਵੋਟ ਉਹਨੂੰ ਗੇਜਾ ਰਾਮ ਨੂੰ ਪੈ ਚੁੱਕੀ ਆ। ਹਜੇ ਵੀ ਗਿਣਤੀ ਦੇ 3-4 ਘੰਟੇ ਬਾਕੀ ਨੇ, ਕਾਫੀ ਵੋਟ ਗੇਜਾ ਰਾਮ ਲੈ ਜਾਊਗਾ। ਪਰ ਉੱਥੋਂ ਡਾਕਟਰ ਅਮਰ ਸਿੰਘ 2-2.5 ਲੱਖ ਵੋਟਾਂ ਨਾਲ ਅੱਗੇ ਚੱਲ ਰਹੇ, ਮਤਲਬ ਅੱਗੇ 2.5 ਲੱਖ ਵੋਟ ਉਹਨੂੰ ਪੈ ਚੁੱਕੇ ਡਾਕਟਰ ਅਮਰ ਸਿੰਘ ਨੂੰ। ਤੇ ਦੂਜੇ ਪਾਸੇ ਨੇ ਗੁਰਪ੍ਰੀਤ ਸਿੰਘ ਜੇਪੀ, ਪਹਿਲਾਂ ਕਾਂਗਰਸ ਦਾ ਚਿਹਰਾ ਸੀਗਾ, ਆਮ ਆਦਮੀ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇ, ਤੇ ਇਹਨਾਂ ਨੂੰ ਤਾਂ 2,17,373 ਵੋਟ ਪੈ ਚੁੱਕੀ ਹੈ ਜਿਹੜੀ ਜੇਪੀ ਨੂੰ।
ਇਹਨੂੰ ਗੁਰਪ੍ਰੀਤ ਸਿੰਘ ਜੀਪੀ ਨੂੰ।
ਪਰ ਇੱਥੇ ਅਕਾਲੀ ਦਲ ਦਾ ਸੁਖਬੀਰ ਸਿੰਘ ਬਾਦਲ ਦਾ ਰੋਡ ਸ਼ੋਅ ਕੰਮ ਨਹੀਂ ਆਇਆ ਬਿਲਕੁਲ ਵੀ। ਲਗਾਤਾਰ 86,240 ਵੋਟ ਪਈ ਆ। ਖਾਲਸਾ ਜੀ ਨੇ, ਬਿਕਰਮ ਸਿੰਘ ਖਾਲਸਾ ਅਕਾਲੀ ਦਲ ਦੇ ਨੇ, ਇਹਨਾਂ ਦੇ ਪਹਿਲਾਂ ਪਿਤਾ ਮੰਤਰੀ ਵੀ ਰਹਿ ਚੁੱਕੇ, ਸਾਬਕਾ ਮੰਤਰੀ ਨੇ। ਅਤੇ ਪਰ ਵੱਡੀ ਗੱਲ ਮਤਲਬ ਉਹ ਗੱਲ ਤਾਂ ਨਾ ਵੀ ਅਕਾਲੀ ਦਲ ਦਾ ਬਿਲਕੁਲ ਇਹ ਸਫਾਇਆ ਹੁੰਦਾ ਜਾ ਰਿਹਾ।
ਮੈਂ ਕੁਛ ਕੁ ਸੀਟਾਂ ਤੇ ਜੀ
80,000 ਵੋਟ ਪੈਂਦੀ, 80,000 ਵੋਟ ਤਾਂ ਆਜ਼ਾਦ ਖੜ੍ਹ ਕੇ ਬੰਦਾ ਲੈ ਜਾਂਦਾ, ਫਿਰ ਵੀ ਕਿੱਡੀ ਦਲ ਪੰਥਕ ਪਾਰਟੀ ਅਕਾਲੀ ਦਲ ਨਾ ਲਗਾਤਾਰ ਜ਼ੋਰ ਲਾ ਰਿਹਾ, ਪਰ ਕੁਛ ਨਹੀਂ।
ਮੈਂ ਗੱਲ ਕਰਦਾ ਹੁਣ ਨੈਸ਼ਨਲ ਦੇ ਪੱਧਰ ਦੀ ਗੱਲ ਕਰੀ ਜਾਵੇ, ਨੈਸ਼ਨਲ ਦੇ ਪੱਧਰ 'ਤੇ ਸਾਰੇ ਕਹਿੰਦੇ ਨੇ ਵੀ ਇਸ ਵਾਰ ਮੋਦੀ ਸਰਕਾਰ ਵਾਪਸ ਆ ਰਹੀ ਆ। ਹਾਂ, ਉਹ ਆ ਰਹੀ ਆ, ਪਰ ਅਜਿਹਾ ਕੁਝ ਨਹੀਂ ਕਿ ਮੋਦੀ ਸਰਕਾਰ ਦਾ ਜਿਹੜਾ ਦਬਦਬਾ ਰਹੇਗਾ। ਪਰ ਐਗਜ਼ਿਟ ਪੋਲਾਂ ਨੇ ਕਹਿ ਦਿੱਤਾ ਸੀ ਜੀ ਇੰਨੀਆਂ ਇੰਨੀਆਂ। ਐਨਡੀਏ ਜਿਹੜੀ ਐਨਡੀਏ ਮਸਾਂ 300 ਦੇ ਕਰੀਬ ਜਿਹੜੀ ਜਾ ਰਹੀ ਆ, 300 ਤਾਂ 91 ਜਾ 291 ਜਾ ਰਹੀ ਆ, ਕਦੇ 90 ਹੋ ਜਾਂਦੀ ਆ, ਕਦੇ 88 ਹੋ ਜਾਂਦੀ ਆ। ਪਰ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਤੇਲੰਗਾਨਾ ਦੇਸ਼ ਪਾਰਟੀ, ਉਹ ਇਹਨਾਂ ਦੇ ਨਾਲ ਗੱਠਜੋੜ ਕਰੀ ਬੈਠੀ ਆ, 15 ਸੀਟਾਂ ਉਹਦੀਆਂ ਆ ਰਹੀਆਂ ਨੇ। ਨਤੀਸ਼ ਕੁਮਾਰ ਜਿਹੜਾ ਜਿਹੜੀ ਆ ਉਹ ਇਹਦੇ ਨਾਲ ਗੱਠਜੋੜ ਆ ਬੀਜੇਪੀ ਦਾ। ਸ਼ਿਵ ਕੁਮਾਰ ਸ਼ੈਨਾ ਦੀ ਜਿਹੜੀ ਆ ਏਕਾਨਾਥ ਸਿੰਦੇ, ਉਹ 6 ਸੀਟਾਂ ਤੇ ਜਿੱਤ ਰਹੇ ਨੇ, ਅੱਗੇ ਚੱਲ ਰਹੇ ਨੇ। ਲੋਕ ਜਨਸ਼ਕਤੀ ਪਾਰਟੀ ਆ ਜਿਹੜੀ, ਉਹ 5 ਅੱਗੇ ਚੱਲ ਰਹੀ ਆ। ਤਕਰੀਬਨ ਸਾਰੀਆਂ ਲਾ ਲਈਏ ਤਾਂ 50-60 ਸੀਟਾਂ ਜਿਹੜੀਆਂ ਨੇ ਉਹ ਬੀਜੇਪੀ ਨੂੰ ਆ ਛੋਟੀਆਂ ਪਾਰਟੀਆਂ ਜਿਹੜੀਆਂ ਖੇਤਰੀ ਪਾਰਟੀ ਨੇ ਉਹ ਦੇ ਰਹੀਆਂ ਨੇ। ਪਰ ਜੇ ਬੀਜੇਪੀ ਦੀ ਸਰਕਾਰ ਮੁੜ ਬਣਦੀ ਆ ਤਾਂ ਫਿਰ ਰੌਲਾ ਇਹ ਹੋਵੇਗਾ ਕਿ ਚਿਹਰਾ ਕਿਹਨੂੰ ਅਨਾਉਂਸ ਕੀਤਾ ਜਾਵੇਗਾ। ਪੀਐਮ ਦਾ ਚਿਹਰਾ ਭਾਵੇਂ ਨਰਿੰਦਰ ਮੋਦੀ ਹੀ ਰਹਿਣਗੇ, ਪਰ ਜਿਹੜੇ ਮੰਤਰੀਆਂ ਦੇ ਚਿਹਰੇ ਨੂੰ ਜ਼ਰੂਰ ਬਦਲਦੇ ਨਜ਼ਰ ਆਉਣਗੇ।
ਬਦਲ ਜਾਣਾ ਤਾਂ ਬਦਲਣੇ ਚਾਹੀਦੇ ਵੀ ਨੇ, ਜ਼ਰੂਰੀ ਗੱਲ ਆ, ਹਰੇਕ ਬੰਦੇ ਨੂੰ ਮੌਕਾ ਦੇਣਾ ਚਾਹੀਦਾ ਪਾਰਟੀ ਦੇ ਵਿੱਚ। ਪਰ ਆਪਾਂ ਗੱਲ ਕਰੀਏ ਤਾਂ ਨਾ ਇੰਡੀਆ ਦੇ ਲੈਵਲ ਦੀ, ਤਾਂ ਇਸ ਟਾਈਮ ਨਰਿੰਦਰ ਮੋਦੀ ਨੂੰ 290 ਤੱਕ ਸੀਟਾਂ ਇੰਡੀਆ, ਬੀਜੇਪੀ ਦੇ 290 ਸੀਟਾਂ ਚੱਲਦੀ, ਜਦਕਿ ਕਾਂਗਰਸ 236 ਸੀਟਾਂ 'ਤੇ। ਤਾਂ ਮਾਰਜਨ ਬਹੁਤ ਥੋੜ੍ਹਾ, ਹਜੇ ਟਾਈਮ ਬਹੁਤ ਪਿਆ, ਕੰਮ ਬਦਲ ਸਕਦਾ, ਕੁਛ ਵੀ ਹੋ ਸਕਦਾ। ਪਰ ਬੀਜੇਪੀ ਜਿਵੇਂ ਮੋਦੀ ਨੇ ਗੱਲ ਕੀਤੀ ਸੀ ਕਿ ਅਸੀਂ 400 ਪਾਰ ਲੈ ਕੇ ਜਾਵਾਂਗੇ, ਪਰ 400 ਪਾਰ ਤੋਂ 110 ਸੀਟਾਂ ਪਿੱਛੇ ਚੱਲ ਰਹੇ ਨੇ ਹਜੇ।
ਤੇ ਇੱਕ ਗੱਲ ਹੋਰ, ਫਿਰੋਜ਼ਪੁਰ ਦਾ ਹੋਰ ਹੀ ਮੁਕਾਬਲਾ ਆ ਰਿਹਾ। ਫਿਰੋਜ਼ਪੁਰ ਦੇ ਵਿੱਚ ਬੀਜੇਪੀ ਵੀ ਲੀਡ ਫੜਦੀ ਨਜ਼ਰ ਆ ਰਹੀ ਆ। ਬੀਜੇਪੀ ਦੇ ਜਿਹੜੇ ਗੁਰਮੀਤ ਸਿੰਘ ਸੋਢੀ ਦੂਜੇ ਨੰਬਰ ਤੇ ਆ ਗਏ ਨੇ। ਇੱਥੇ ਦਾ ਦਿਲਚਸਪ ਜਿਹੜਾ ਮੁਕਾਬਲਾ ਇਹ ਆ ਕਿ ਫਿਰੋਜ਼ਪੁਰ ਵਿੱਚ ਘੁਬਾਇਆ ਬੌਬੀ ਮਾਨ ਜਿਹੜੇ ਨੇ ਉਹ ਨੈਟ ਟੂ ਨੈਟ ਫੈਲਦੇ ਸਾਹਮਣੇ ਆਮ ਆਦਮੀ ਪਾਰਟੀ ਦੇ ਜਿਹੜੇ ਕਾਕਾ ਬਰਾੜ ਦੇ ਦੂਜੇ ਨੰਬਰ ਤੇ ਚੱਲਦੇ ਸੀ, ਦੋਨੇ ਜਾਣੇ ਸਾਹਮੋ ਸਾਹਮਣੇ ਥੋੜਾ ਮੋਟਾ ਮੁਕਾਬਲਾ ਸੀ ਪੰਜ ਜੀ, ਕਦੇ ਕਦੇ ਅੱਗੇ ਕਦੇ ਪਿੱਛੇ।
ਟੱਕਰ ਅੱਗੇ ਆ ਗਏ ਸੀ ਉਹਨਾਂ ਦਾ।
ਹੁਣ ਗੁਰਮੀਤ ਸਿੰਘ ਸੋਢੀ ਜਿਹੜੇ ਨੇ ਉਹ ਜਿਹੜੇ ਮੈਦਾਨ ਦੇ ਵਿੱਚ ਟੱਕਰ ਦੇ ਨਜ਼ਰ ਆ ਰਹੇ ਨੇ ਕਾਕਾ ਬਰਾੜ ਦੇ ਨਾਲ, ਇੱਕ ਦੋ ਸੀਟਾਂ ਤੋਂ ਜਿਹੜੇ ਅੱਗੇ ਚੱਲ ਰਹੇ। ਘੁਬਾਇਆ ਮਾਨ ਨੂੰ ਭਾਵੇਂ 201 ਵੋਟਾਂ ਨਾਲ ਅੱਗੇ ਚੱਲਦੇ ਨੇ, ਪਰ ਗੁਰਮੀਤ ਸਿੰਘ ਸੋਢੀ ਵੀ ਵੱਡਾ ਨਾਮ ਆ ਜਿਹੜਾ ਇਸ ਵਾਰ ਦੂਜੇ ਨੰਬਰ ਤੇ ਜਿਹੜਾ ਦੇ ਰਹੇ, ਕਿਉਂਕਿ ਹੁਸ਼ਿਆਰਪੁਰ ਔਰ ਫਿਰੋਜ਼ਪੁਰ, ਗੁਰਦਾਸਪੁਰ ਤਿੰਨ ਸੀਟਾਂ ਤੇ ਬੀਜੇਪੀ ਦੇ ਬਹੁਤ ਵੱਡੀ ਵੋਟ ਪੈਂਦੀ ਨਜ਼ਰ ਆ ਰਹੀ। ਜਿਵੇਂ ਗੁਰਦਾਸਪੁਰ, ਮਾਫ ਕਰਨਾ, ਅੱਜ ਫਤਿਹਗੜ੍ਹ ਸਾਹਿਬ 'ਚ ਲੱਖ ਦੇ ਕਰੀਬ ਵੋਟ ਗਿੱਜਾ ਰਾਮ ਨੂੰ ਪੈ ਗਈ, ਤਾਂ ਇੱਥੇ ਜਿਹੜੇ ਗੁਰਮੀਤ ਸਿੰਘ ਸੋਢੀ ਨੂੰ ਬੜੀ ਵੋਟ ਪਈ ਆ, 1,20,000 ਵੋਟ ਪੈ ਚੁੱਕੀ ਆ।
ਤਾਂ ਇਹ ਵੋਟਾਂ ਦੇ ਵਿੱਚ ਬੀਜੇਪੀ ਦਾ ਵੋਟ ਬੈਂਕ ਵਧਣਾ, ਆਪਾਂ ਪਹਿਲਾਂ ਵੀ ਕਈ ਵਾਰ ਗੱਲ ਕੀਤੀ ਆ, ਬੀਜੇਪੀ ਦਾ ਵੋਟ ਬੈਂਕ ਵਧਣਾ, ਕਿਉਂਕਿ ਬੀਜੇਪੀ ਦੇ ਵਿੱਚ Punjab ਦੇ ਕਈ ਨਾਮੀ ਹਨਾ, ਉਹ ਬੰਦਿਆਂ ਦੀ ਜਿਹੜੇ ਲੀਡਰ ਨੇ ਉਹਨਾਂ ਦੀ ਪਰਸਨਲ ਵੋਟ ਜਾਣੀ ਬਹੁਤ ਹੁੰਦੀ ਆ, ਹੈ ਨਾ।
ਜੀ ਜੀ ਜੀ
ਅਤੇ ਬਹੁਤ ਨਾਮੀ ਜਿਹੜੇ ਚਿਹਰੇ ਨੇ ਬੀਜੇਪੀ 'ਚ ਸ਼ਾਮਲ ਹੋ ਚੁੱਕੇ ਨੇ, ਜਿਹਦੇ ਕਰਕੇ ਇਹਦੀ ਬੀਜੇਪੀ ਦੀ ਵੋਟ ਨੂੰ ਫਰਕ ਪਿਆ। ਹੁਣ ਗੇਜਾ ਰਾਮ, ਚਲੋ ਗੇਜਾ ਰਾਮ ਤਾਂ ਕਾਫੀ ਟਾਈਮ ਤੋਂ ਆ ਸੈਂਟਰ, ਮਤਲਬ ਵਾਲਮੀਕੀ ਸਮਾਜ ਦੇ ਪ੍ਰਧਾਨ ਵੀ ਨੇ, ਹੈ ਨਾ, ਅਤੇ ਚਲੋ ਚੰਗੇ ਲੀਡਰ ਵੀ ਨੇ, ਚੰਗੇ ਕੰਮ ਕਰਦੇ, ਹਰੇਕ ਬੰਦੇ ਨਾਲ ਖੜ੍ਹਦੇ ਵੀ, ਚਲੋ ਵਧੀਆ। ਫਿਰ ਵੀ 1 ਲੱਖ ਉੱਪਰ ਵੋਟ ਲੈ ਕੇ ਆਉਣੀ ਬਹੁਤ ਵੱਡੀ ਗੱਲ ਆ। ਅਤੇ ਉਹ ਬੀਜੇਪੀ ਲਈ ਫਤਿਹਗੜ੍ਹ ਸਾਹਿਬ ਜੀ, ਕਿਉਂਕਿ ਜਿੱਥੇ ਨਾ ਬੀਜੇਪੀ ਦਾ ਕੁਝ ਹੈ ਨਹੀਂ। ਅਤੇ
ਸੋ ਆਪਾਂ ਫੇਰ ਗੱਲਬਾਤ ਕਰਾਂਗੇ, ਇੱਕ ਵਾਰ ਫੇਰ ਸਾਰਾ ਰੁਝਾਨ ਦੇ ਦੇਵਾਂ। ਅੰਮ੍ਰਿਤਸਰ ਤੋਂ ਜਿਹੜੇ ਨੇ ਸਭ ਤੋਂ ਜ਼ਿਆਦਾ ਜਿਹੜੇ ਕੈਂਡੀਡੇਟ ਨਾਮਵਰ ਸੀਗੇ ਉਹ ਗੁਰਜੀਤ ਔਜਲਾ ਫੇਰ ਤੀਜੀ ਵਾਰ ਬਣਨ ਜਾ ਰਹੇ ਨੇ। ਗੁਰਜੀਤ ਸਿੰਘ ਔਜਲਾ 16,867 ਵੋਟਾਂ ਦੇ ਨਾਲ ਅੱਗੇ ਨੇ। ਤਾਂ ਗੱਲ ਕਰਦੇ ਹਾਂ ਮਾਲਵਿੰਦਰ ਕੰਗ, ਕੰਗ ਦੇ ਥੋੜ੍ਹੀ ਦੀ ਵੋਟ ਦੀ ਅੱਗੇ ਆ। ਮੈਂ ਫੇਰ ਇੱਕ ਵਾਰ ਇਹਦੇ ਕੰਗ, ਮਾਲਵਿੰਦਰ ਕੰਗ ਇੱਕ ਬੁਲਾਰੇ ਸੀਗੇ ਆਮ ਆਦਮੀ ਪਾਰਟੀ ਦੇ, ਪਰ ਕਿਉਂਕਿ ਗਾੜਾ ਅਕਾਲੀ ਦਲ ਦਾ ਵੱਡਾ ਚਿਹਰਾ ਸੀ, ਜਿਹੜੇ ਕੀ ਨਾਮ ਆ ਉਹਨਾਂ ਦਾ ਜਿਹੜੇ ਅਕਾਲੀ ਦਲ ਦੇ, ਨਹੀਂ ਨਹੀਂ ਪ੍ਰੇਮ ਸਿੰਘ ਚੰਦੂਮਾਜਰਾ, ਬਹੁਤ ਵੱਡਾ ਚਿਹਰਾ ਉੱਥੇ ਖੜਾਏ ਗਏ।
ਹਾਂ, ਆਦਮੀ ਪਾਰਟੀ ਦੇ।
ਸੋ ਉਹ ਦੂਜੇ ਨੰਬਰ 'ਤੇ ਚੱਲ ਰਹੇ ਨੇ ਅਤੇ ਪਰ 3300 ਵੋਟਾਂ ਦਾ ਜਿਹੜਾ ਮਾਰਜਨ ਆ ਉਹ ਚੱਲਦਾ। ਦੂਜੇ ਨੰਬਰ ਤੋਂ ਕੀ ਤੀਜੇ ਨੰਬਰ 'ਤੇ ਆ ਚੁੱਕੇ ਨੇ ਪ੍ਰੇਮ ਸਿੰਘ ਚੰਦੂਮਾਜਰਾ। ਬਲਜਿੰਦਰ ਸਿੰਗਲਾ ਜਿਹੜੇ ਉਹ ਦੂਜੇ ਨੰਬਰ 'ਤੇ ਆ ਰਹੇ ਨੇ।
ਹਾਂ, ਬਰਿੰਦਰ ਸਿੰਗਲਾ ਕਾਫੀ ਚੰਗੇ ਲੀਡਰ ਆ।
ਜਿਹੜਾ ਅਨੰਦਪੁਰ ਸਾਹਿਬ ਦੀ ਸੀਟ ਆ ਇਹ ਅਕਾਲੀ ਦਲ ਦੇ ਹੱਥ 'ਚੋਂ ਜਾ ਚੁੱਕੀ ਆ ਮੰਨ ਲਓ, ਤਾਂ ਇੱਥੇ ਆਮ ਆਦਮੀ ਪਾਰਟੀ ਲੀਡ ਫੜ ਗਈ, ਕਿਉਂਕਿ ਅਨੰਦਪੁਰ ਸਾਹਿਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਮਾਫ ਕਰਨਾ, ਉਹਨੂੰ ਕਿਉਂ ਬੜ੍ਹਤ ਦੇ ਦਿੱਤੀ? ਕਿਉਂਕਿ ਹੋਰਾਂ ਪਾਰਟੀਆਂ ਦੇ ਵੀ ਕੈਂਡੀਡੇਟ ਬੜੇ ਤਕੜੇ ਤੇ ਮਜ਼ਬੂਤ ਉਤਾਰੇ ਗਏ।
ਤਾਂ ਨਾ ਇਹ ਹੁੰਦਾ ਹੀ ਆ ਕਈ ਵਾਰ ਨਾ, ਕਈ ਵਾਰ ਲੋਕ ਕੀ ਕਰਦੇ ਨੇ, ਜਦੋਂ ਆਪਣੇ ਲੋਕਲ ਲੀਡਰ ਤੋਂ ਅੱਕੇ ਹੁੰਦੇ ਨੇ ਨਾ, ਤਾਂ ਫਿਰ ਪੈਰਾਸ਼ੂਟ ਜਿਹੜਾ ਉਮੀਦਵਾਰ ਹੁੰਦਾ ਉਹਨੂੰ ਬਹੁਮਤ ਦੇ ਦਿੰਦੇ ਨੇ। ਆਪਾਂ ਤੁਸੀਂ ਸਮਝ ਗਏ ਪੈਰਾਸ਼ੂਟ ਦਾ ਮਤਲਬ ਨਾ, ਜਦੋਂ ਆਪਾਂ ਕਿਸੇ ਏਰੀਆ, ਆਪਣੇ ਕਿਸੇ ਹਲਕੇ, ਦੂਜੇ ਹਲਕੇ ਦੇ ਵਿੱਚ ਆਪਣਾ ਉਮੀਦਵਾਰ ਭੇਜਣਾ। ਹੁਣ ਜਿਵੇਂ ਬਜਿੰਦਰ ਸਿੰਗਲਾ ਕੈਬਨਿਟ ਮੰਤਰੀ ਰਹੇ ਨੇ, ਸਾਬਕਾ ਮੰਤਰੀ ਨੇ ਅਤੇ ਚੰਗੇ ਲੀਡਰ ਵੀ ਨੇ, ਦੋਨੇ ਵਧੀਆ ਕੰਮ ਕੀਤੇ। ਸੰਗਰੂਰ ਦੇ ਵਿੱਚ ਜਾ ਕੇ ਦੇਖਿਓ ਅਤੇ ਲੋਕਾਂ ਨਾਲ ਵਧੀਆ ਵਿਚਰਦੇ ਵੀ, ਤਾਂ ਹੀ ਟਿਕਟ ਦਿੱਤੀ ਹੈ ਪਾਰਟੀ ਨੇ। ਕਿਉਂਕਿ ਅਨੰਦਪੁਰ ਸਾਹਿਬ ਤੋਂ ਪਹਿਲਾਂ ਵੀ ਕਈ ਵਾਰ ਦੇਖਿਆ ਉੱਥੋਂ ਉਮੀਦਵਾਰ ਬਾਹਰਲੇ ਜਿੱਤਦਾ, ਜਿਵੇਂ ਖਡੂਰ ਸਾਹਿਬ ਦੇ ਵਿੱਚ ਆ ਨਾ ਪੈਰਾਸ਼ੂਟ ਵਾਲਾ ਉਮੀਦਵਾਰ ਜਿੱਤਦਾ, ਐਵੇਂ ਹੀ ਅਨੰਦਪੁਰ ਸਾਹਿਬ ਦੇ ਵਿੱਚ ਵੀ ਹੈ ਵੀ ਬਾਹਰਲਾ ਉਮੀਦਵਾਰ ਜਿੱਤਦਾ ਕਿਤੇ ਨਾ ਕਿਤੇ। ਪਰ ਹੁਣ ਦੇਖੋ ਲੋਕਾਂ ਨੇ ਹੁਣ ਕੰਗ ਦਾ ਜਾਂ ਮਾਰਜਨ ਜ਼ਿਆਦਾ ਨਹੀਂ ਗਾ, 2-3 ਹਜ਼ਾਰ ਵੋਟ, ਕਿੰਨੀ ਵੋਟ ਆ ਨਾ, 3000 ਵੋਟ ਆ, ਕੋਈ ਜ਼ਿਆਦਾ ਮਾਰਜਨ ਨਹੀਂ ਗਾ ਇਹਦਾ, ਉੱਪਰ ਥੱਲੇ ਹੋ ਜਾਣਾ।
3000 ਵੋਟ ਤੇ
ਪਰ
ਤੇ ਮੈਂ ਬੀਬਾ ਬਾਦਲ ਦੀ ਗੱਲ ਫਿਰ ਇੱਕ ਵਾਰ ਲਖਵੀਰ ਸਿੰਘ ਆਉਣਾ। ਬੀਬਾ ਬਾਦਲ 40,410 ਵੋਟਾਂ ਤੇ ਅੱਗੇ ਚੱਲ ਰਹੀ ਆ ਤੇ ਇੱਥੇ ਬੀਬਾ ਬਾਦਲ ਨੂੰ ਟੱਕਰ ਦੇਣ ਵਾਲੇ ਨੇ ਜਿਹੜੇ ਉਹ ਖੁੰਡੀਆਂ ਇੱਕ ਕੈਬਨਿਟ ਮੰਤਰੀ ਦੇ ਵੱਡੇ ਉੱਚ ਨੇ, ਜਥੇਦਾਰ ਵੀ ਕਹਿ ਦਿੰਦੇ ਸੀ, ਉਹ ਤਾਂ ਨਜ਼ਰ ਹੀ ਨਹੀਂ ਆ ਰਹੇ। 41,000 ਵੋਟਾਂ ਹੋ ਚੁੱਕੀਆਂ ਨੇ ਬੀਬਾ ਬਾਦਲ ਨੂੰ। ਤੇ ਫਿਰ ਮੈਂ ਗੱਲ ਕਰਦਾ ਸਰਬਜੀਤ ਸਿੰਘ ਦੀ, 50,000 ਦੇ ਤਕਰੀਬਨ ਦੱਸਿਆ ਜਾ ਰਿਹਾ, 47,990 ਵੋਟਾਂ ਦੇ ਨਾਲ ਸਰਬਜੀਤ ਸਿੰਘ ਖਾਲਸਾ ਅੱਗੇ ਚੱਲ ਰਹੇ ਨੇ ਔਰ 40,000 ਬੀਬਾ ਬਾਦਲ, ਦੋਨਾਂ ਦਾ ਬਰਾਬਰ ਦਾ ਬਰਾਬਰ ਦਾ ਆ ਰਿਹਾ ਆ। ਤਾਂ ਬਾਕੀ ਜਿਹੜੇ ਛੋਟੇ-ਮੋਟੇ ਕੈਂਡੀਡੇਟ ਨੇ ਛੋਟੀਆਂ ਸੀਟਾਂ ਤੇ, ਚਰਨਜੀਤ ਸਿੰਘ ਚੰਨੀ ਮੀਤ ਬੜੀ ਲੀਡ ਦੇ ਨਾਲ, ਲੱਖਾਂ 1 ਲੱਖ ਲੱਖ ਤੋਂ ਉੱਤੇ, 1,17,000 ਚੰਨੀ, 1 ਲੱਖ ਜਿਹੜੀ 9,000 ਮੀਤ ਬੜੀ ਲੰਬੀ ਲੀਡ ਦੇ ਨਾਲ ਅੱਗੇ ਚੱਲ।
ਮੀਤਰ ਚਲੋ ਨੌਜਵਾਨ ਮੁੰਡਾ ਵਧੀਆ, ਕਾਰਜਕਾਰੀ ਵਧੀਆ ਰਹੀ ਆ, ਚਾਹੇ ਵਿਧਾਇਕ ਲਾ ਲਓ, ਚਾਹੇ ਉਹ ਮੰਤਰੀ ਦੇ ਤੌਰ 'ਤੇ ਲਾ ਲਓ, ਅਤੇ ਵਧੀਆ ਕੰਮ ਆ, ਤਾਂ ਹੀ ਲੋਕ ਤੁਹਾਨੂੰ ਚੁਣ ਰਹੇ ਨੇ। ਇਹਦੇ ਵਿੱਚ ਐਵੇਂ ਹੁੰਦਾ ਤਾਂ ਜਿਹੜਾ ਬੰਦਾ ਲੋਕ ਜਿਹੜੇ ਲੀਡਰ ਨੇ ਕੰਮ ਕਾਰ ਕੀਤੇ ਨੇ ਜਾਂ ਕੀਤੇ, ਲੋਕ ਉਹਨਾਂ ਨੂੰ ਹੀ ਵੋਟ ਪਾਉਣਗੇ ਅਤੇ ਉਹਨਾਂ ਨੂੰ ਬਹੁਮਤ ਦੇਣਗੇ। ਨਹੀਂ ਕਹਿਣ ਨੂੰ ਉੱਥੇ ਸੰਗਰੂਰ ਦੇ ਵਿੱਚ ਆਪਾਂ ਸਿਮਰਨਜੀਤ ਮਾਨ ਆ, ਸੁਖਪਾਲ ਸਿੰਘ ਖਹਿਰਾ ਵੀ ਚੰਗਾ ਲੀਡਰ ਆ, ਇਕਬਾਲ ਝੁੰਦਾ ਹੋ ਗਿਆ, ਢੀਂਡਸਿਆਂ ਦਾ ਗੜ੍ਹ ਮੰਨਿਆ ਜਾਂਦਾ, ਪਰ ਢੀਂਡਸੇ ਦਾ ਇਸ ਵਾਰ ਲੱਗਿਆ ਮੈਨੂੰ ਜ਼ੋਰ ਚੱਲਿਆ ਨਹੀਂ ਸੰਗਰੂਰ ਦੇ ਵਿੱਚ।
ਦਿਖ ਰਿਹਾ ਕਿ ਇਕਬਾਲ ਸਿੰਘ ਝੁੰਦਾ ਤੀਜੇ ਚੌਥੇ ਨੰਬਰ 'ਤੇ ਆ ਰਿਹਾ, ਘੱਟੋ ਘੱਟ 1.5 ਲੱਖ ਵੋਟ ਨਾਲ ਪਿੱਛੇ ਚੱਲ ਰਿਹਾ ਇਕਬਾਲ ਸਿੰਘ ਝੁੰਦਾ, ਅਕਾਲੀ ਦਲ ਦਾ ਉਮੀਦਵਾਰ। ਅਤੇ ਤੁਹਾਨੂੰ ਲੱਗ ਰਿਹਾ ਵੀ ਢੀਂਡਸੇ ਦਾ ਜਿਹੜਾ ਜ਼ੋਰ ਆ ਚੱਲਿਆ ਨਹੀਂ ਗਾ, ਅਤੇ ਇਹੀ ਕਾਰਨ ਆ ਤਾਂ ਕਿ ਲੋਕਾਂ ਹੁਣ ਲੋਕ ਸਿਆਣੇ ਨੇ, ਲੋਕਾਂ ਨੇ ਵੱਲੋਂ ਹੁਣ ਦੇਖ ਦੇਖ ਕੇ ਹੀ ਵੋਟ ਜਿਹੜੀ ਪਾਈ ਜਾਂਦੀ ਆ। ਕਿਉਂਕਿ ਪਹਿਲਾਂ ਹੁੰਦਾ ਸੀਗਾ ਜੇ ਇੱਕ ਇੱਕ ਦੂਜੇ ਮਗਰ ਲੱਗ ਕੇ ਤਾਂ ਇਹਨੂੰ ਪਾਈ ਝਾੜੂ ਨੂੰ, ਝਾੜੂ ਨੂੰ ਪਾ ਦਿਓ ਜੀ, ਕਹਿੰਦੇ ਪਾਈ ਅਕਾਲੀ ਦਲ ਨੂੰ, ਅਕਾਲੀ ਦਲ ਨੂੰ ਪਾ ਦਿਓ। ਹੁਣ ਲੋਕ ਹਾਂ
ਜੇ ਅੰਕੜਿਆਂ ਦੀ ਗੱਲ ਕੀਤੀ ਜੀ, ਜ਼ਿਆਦਾ ਅੰਕੜਿਆਂ ਦੀ ਗੱਲ ਕੀਤੀ ਜਾਵੇ ਤਾਂ ਭਾਈ ਚਰਨਜੀਤ ਸਿੰਘ ਚੰਨੀ ਬਿਲਕੁਲ ਜਿੱਤ ਚੁੱਕੇ ਨੇ, ਉਹ ਐਲਾਨ ਹੋਣਾ ਬਾਕੀ ਹੈ। ਸਰਬਜੀਤ ਸਿੰਘ ਖਾਲਸਾ ਜਿੱਤ ਚੁੱਕੇ ਨੇ, ਉਹ ਐਲਾਨ ਹੋਣਾ ਬਾਕੀ ਹੈ। ਅਤੇ ਹੁਣ ਮੈਂ ਗੱਲ ਕਰਦਾ ਕਾਂਗਰਸ ਨੇ ਜਿਹੜਾ ਬਹੁਤ ਦੂਰੋਂ ਜਿਹੜਾ ਉਤਾਰਿਆ ਆਪਣਾ, ਜਿਹੜੇ ਗ੍ਰਹਿ ਮੰਤਰੀ ਸੀਗੇ, ਮਾਫ ਕਰਨਾ, ਸੁਖਜਿੰਦਰ ਸਿੰਘ ਰੰਧਾਵਾ ਜਿਹੜੇ ਡਿਪਟੀ ਸੀਐਮ ਸੀਗੇ, ਉਹ ਬੜੀ ਲੀਡ ਦੇ ਨਾਲ 27,700 ਕੁਛ ਲੀਡ ਦੇ ਨਾਲ ਅੱਗੇ ਚੱਲਦੇ ਨੇ। ਗੜ੍ਹ ਸੀਗਾ ਬੀਜੇਪੀ ਵਾਲਿਆਂ ਦਾ, ਹੁਣ ਉਹ ਗੜ੍ਹ ਤੋੜ ਦਿੱਤਾ।
ਤਾਂ ਇਸ ਵਾਰ ਸਭ ਕੁਝ ਉਥਲ ਪੁਥਲ ਹੋ ਰਿਹਾ, ਸਮਝ ਨਹੀਂ ਆ ਰਹੀ ਲੋਕਾਂ ਨੇ ਕੀ ਕੀਤਾ ਕੀ ਨਹੀਂ। ਹੁਣ ਕਈ ਜਗ੍ਹਾ ਦੇ ਵਿੱਚ ਜਿੱਥੇ ਝਾੜੂ ਦਾ ਗੜ੍ਹ ਉੱਥੇ ਝਾੜੂ ਨੂੰ ਵੋਟ ਨਹੀਂ ਪੈ ਰਹੀ, ਜਿੱਥੇ ਬੀਜੇਪੀ ਦਾ ਗੜ੍ਹ ਉੱਥੇ ਬੀਜੇਪੀ ਨੂੰ ਵੋਟ ਪੈ ਰਹੀ, ਸਹੀ ਨਹੀਂ ਇਹ ਚੱਕਰ ਆ। ਹੁਣ ਤੁਹਾਨੂੰ ਲੋਕਾਂ ਨੇ ਆਪਣੇ ਸੂਝ ਸਮਝ ਨਾਲ ਵੋਟਾਂ ਪਾਈਆਂ ਨੇ ਇਸ ਵਾਰ, ਅਤੇ ਲੀਡਰਾਂ ਨੂੰ ਪਤਾ ਲੱਗ ਜੂ। ਹੁਣ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ ਕਦੇ ਕਹਿਣਾ ਸੀਗਾ ਅਸੀਂ 13-0 ਦਾ ਕੰਮ ਹੋਊਗਾ, ਪਰ ਲੋਕਾਂ ਨੇ ਹੁਣ ਦੇਖ ਕੇ ਸਿਆਣਾ, ਹੁਣ ਮੁੱਖ ਮੰਤਰੀ ਸਾਹਿਬ ਨੂੰ ਕਿਤੇ ਨਾ ਕਿਤੇ ਲੱਗੂਗਾ ਹੀ ਵੀ ਸਾਡੇ ਤੋਂ ਕੋਈ ਕਮੀ ਪੇਸ਼ੀ ਜਾਂ ਕੋਈ ਗਲਤੀ ਹੋਈ ਹੋਊਗੀ ਵੀ ਜਿਹਦੇ ਕਰਕੇ ਸਾਨੂੰ ਵੋਟਾਂ ਨਹੀਂ ਪਈਆਂ, ਕਿਉਂਕਿ ਇਹਨਾਂ ਨੂੰ ਪੂਰੀ ਉਮੀਦ ਸੀਗੀ, ਪੂਰੀ ਆਸ ਸੀਗੀ, ਚੈਲੰਜ ਕੀਤਾ ਸੀਗਾ ਸੀਐਮ ਮਾਨ ਨੇ ਜਾਂ ਕੇਜਰੀਵਾਲ ਨੇ ਕਿਹਾ ਸੀਗਾ ਵੀ ਸਾਨੂੰ 13-0, ਸਾਨੂੰ 13 ਵੋਟਾਂ ਪੈਣਗੀਆਂ, ਹੁਣ 13 'ਚ 3 ਰਹਿ ਗਈਆਂ।
ਸੋ ਆਪਾਂ ਗੱਲ ਲੰਬੀ ਨਾ ਕਰੀਏ, ਹੁਣ ਪੱਕੀ ਜਿੱਤ ਦੀ ਗੱਲ ਕੀਤੀ ਜਾਏ, ਬੀਬੀ ਬਾਦਲ ਜਿੱਤ ਰਹੇ ਨੇ, ਕੈਂਡੀਡੇਟ ਇਕੱਲੇ ਅਕਾਲੀ ਦਲ ਦੇ ਜਿਹੜੀ ਵੂਮਨ ਮਹਿਲਾ ਕੈਂਡੀਡੇਟ ਸੀ, ਤੇ ਪ੍ਰਨੀਤ ਕੌਰ ਮਹਾਰਾਣੀ ਉਹ ਹਾਰ ਗਏ ਨੇ। ਤੇ ਹੁਣ ਗੱਲ ਕਰਦੇ ਹਾਂ ਜਿਹੜੇ ਜਿੱਤਣ ਵਾਲਿਆਂ ਨੇ। ਜਿੱਤਣ ਵਾਲਿਆਂ ਸਭ ਤੋਂ ਪਹਿਲਾਂ ਨਾਮ ਚਰਨਜੀਤ ਸਿੰਘ ਚੰਨੀ ਦਾ ਆਉਂਦਾ, ਮੀਤ ਹੇਅਰ ਦਾ ਆ ਰਿਹਾ, ਮਤਲਬ ਐਲਾਨ ਹੋਣਾ ਬਾਕੀ ਹੈ, ਫਿਰ ਸਰਬਜੀਤ ਸਿੰਘ ਖਾਲਸਾ ਦਾ ਆ ਰਿਹਾ, ਭਾਈ ਅੰਮ੍ਰਿਤਪਾਲ ਦਾ ਆ ਰਿਹਾ, ਅਤੇ ਉੱਥੇ ਹੀ ਗੁਰਜੀਤ ਔਜਲਾ ਦਾ ਆ ਰਿਹਾ। ਰਾਜਾ ਵੜਿੰਗ ਥੋੜ੍ਹਾ ਜਿਹਾ ਮੈਨੂੰ ਰਾਜੇ ਵੜਿੰਗ 'ਤੇ ਡਾਊਟ ਆ, ਕਿਉਂਕਿ ਪਤਾ ਨਹੀਂ ਹੁੰਦਾ ਜਦੋਂ ਹੁਣ ਜਿਵੇਂ ਆਪਾਂ ਗੱਲ ਕਰਦੇ ਹਾਂ ਇੱਧਰ ਜਿਹੜਾ ਮੁੱਲਾਂਪੁਰ ਦਾਖਾ ਜਗਰਾਉਂ ਏਰੀਆ, ਕਈ ਵਾਰ ਬੀਜੇਪੀ ਨੂੰ ਵੋਟ ਪਾ ਸਕਦਾ। ਸੋ ਪੇਂਡੂ ਵੋਟ ਦੀ ਗਿਣਤੀ ਹੋ ਚੁੱਕੀ ਹੈ, ਸ਼ਹਿਰੀ ਵੋਟ ਦੀ ਵੀ ਵਿੱਚ ਵਿੱਚ ਗਿਣਤੀ ਹੋ ਚੁੱਕੀ ਆ। ਤਾਂ ਲੁਧਿਆਣੇ ਦਾ ਜਿਹੜਾ ਘਟਨਾਕ੍ਰਮ ਆ ਉਹ ਜ਼ਿਆਦਾ ਲੰਬਾ ਨਹੀਂ, 18,000 ਦਾ ਜਿਹੜਾ ਅੰਕੜਾ, ਪਰ ਦੇਖਣਾ ਹੋਵੇਗਾ ਰਾਜਾ ਵੜਿੰਗ ਵੀ ਜਿੱਤ ਰਹੇ ਨੇ ਜੀ।
ਹਾਂ, ਰਾਜਾ ਵੜਿੰਗ ਲੁਧਿਆਣਾ ਵੱਡੀ ਸਪੋਰਟ ਆ ਸਿਮਰਜੀਤ ਬੈਂਸ, ਦੋਨੇ ਬੈਂਸ ਬ੍ਰਦਰ ਨੇ, ਅਤੇ ਉਹਨਾਂ ਦੀ ਚੰਗੀ ਸਪੋਰਟ ਲੁਧਿਆਣੇ ਦੇ ਵਿੱਚ ਵਧੀਆ, ਉਹਨਾਂ ਦੇ ਦੋ ਸੀਟਾਂ ਦੇ ਉੱਪਰ ਕਬਜ਼ਾ ਕਹਿ ਲਈਏ ਤਾਂ ਕਬਜ਼ਾ ਹੈਗਾ, ਅਤੇ ਉਹ ਵੋਟ ਰਾਜਾ ਵੜਿੰਗ ਨੂੰ ਗਿਰਨੀ ਆ। ਰਣਜੀਤ ਸਿੰਘ ਬਿੱਟੂ ਦੀ ਤਲੇ ਕਾਰਨਾਂ ਤੋਂ MP ਰਿਹਾ ਹੈ ਨਾ ਦੋ ਵਾਰ।
ਬੋਲੀ ਦੇ ਵੀ ਚੱਕਰ ਪੈ ਜਾਂਦਾ, ਉਹਦੀ ਬੋਲੀ ਥੋੜ੍ਹੀ ਜਿਹੀ ਡਿਵਾਈਡ ਕਰਕੇ ਲੋਕ ਨਜ਼ਰਅੰਦਾਜ਼ ਕਰ ਦਿੰਦੇ ਨੇ।
ਹਾਂ, ਤਾਂ ਨਹੀਂ ਫਰਕ ਤਾਂ ਬਹੁਤ ਪੈਂਦੇ ਨੇ ਨਾ।
ਸੋ ਆਪਾਂ ਜ਼ਿਆਦਾ ਲੰਬੀ ਗੱਲ ਨਾ ਕਰੀਏ, ਮੇਰੇ ਕੋਲ ਜਿਹੜੇ ਅੰਕੜੇ ਪਹੁੰਚ ਚੁੱਕੇ ਨੇ ਕਿ 3 ਤਾਂ ਝਾੜੂ ਵਾਲੇ ਲੈ ਕੇ ਜਾ ਰਹੇ ਨੇ, ਆਮ ਆਦਮੀ ਪਾਰਟੀ ਵਾਲੇ ਲੈ ਕੇ ਜਾ ਰਹੇ ਨੇ, 13-0 ਕਹਿੰਦੇ ਸੀ ਤਾਂ ਮੂਹਰੇ ਇੱਕ ਹਟਾ ਦਿੱਤਾ, ਭਾਈ ਆਪਾਂ 3 ਕਰ ਦਿੰਦੇ ਹਾਂ। ਤਾਂ ਕਾਂਗਰਸ ਬੜੀ 8 ਸੀਟਾਂ ਲੈ ਕੇ ਜਾ ਰਹੀ ਹੈ, ਕਾਂਗਰਸ Punjab ਦੇ ਵਿੱਚ ਵੱਡੀ ਲੀਡ ਪ੍ਰਾਪਤ ਕਰ ਰਹੀ ਹੈ, 2 ਆਜ਼ਾਦ ਨੇ ਤੇ ਬੀਬੀ ਬਾਦਲ 1। ਹੁਸ਼ਿਆਰਪੁਰ ਵਿੱਚ ਥੋੜ੍ਹਾ ਜਿਹਾ ਮੈਨੂੰ ਡਾਊਟ ਆ ਕਿ ਅਕਾਲੀ ਦਲ ਜਿੱਤ ਸਕਦਾ ਜਾਂ ਆਮ ਆਦਮੀ ਜਿੱਤੂ ਜਾਂ ਕਾਂਗਰਸ, ਉਹ ਉੱਤੇ ਥੱਲੇ ਥੋੜ੍ਹੀਆਂ ਥੋੜ੍ਹੀਆਂ ਵੋਟਾਂ ਤੋਂ ਚੱਲ ਰਹੇ ਨੇ, 1000 ਦਾ ਅੰਕੜਾ ਕੋਈ ਜ਼ਿਆਦਾ ਨਹੀਂ ਹੁੰਦਾ। ਪਰ ਹੁਣ ਦੇਖਣਾ ਹੋਵੇਗਾ ਕਿ 2 ਵਜੇ ਤੱਕ Punjab ਦਾ ਕੀ ਹੋਵੇਗਾ। ਸੈਂਟਰ ਦੀ ਤਾਂ ਅਸੀਂ ਦੱਸ ਦਿੰਦੇ ਹਾਂ, ਸੈਂਟਰ ਦੇ ਵਿੱਚ 92 ਵੋਟਾਂ ਬੀਜੇਪੀ ਜਿਹੜਾ ਇਹਦਾ ਗੱਠਜੋੜ ਆ ਐਨਡੀਏ ਦਾ, ਤੇ 229 ਵੋਟਾਂ ਜਿਹੜੀਆਂ ਮੂਹਰੇ ਚੱਲ ਰਹੇ ਨੇ ਸੀਟਾਂ 'ਤੇ ਰਾਹੁਲ ਗਾਂਧੀ ਜਿਹੜਾ ਇੰਡੀਆ ਗੱਠਜੋੜ ਆ, ਦੇਖਣਾ ਹੋਵੇਗਾ ਕੇਜਰੀਵਾਲ ਨੂੰ ਕਿੰਨੀਆਂ ਕੁ ਸੀਟਾਂ ਮਿਲਦੀਆਂ ਨੇ। ਤੇ ਗ੍ਰਹਿ ਮੰਤਰੀ ਅਮਿਤ ਸ਼ਾਹ ਤਾਂ ਜਿੱਤ ਚੁੱਕੇ ਨੇ। ਨੋਟੇ ਨੇ ਬੜੀ ਚਰਚਾ ਉਤਾਰੀ ਆ ਹਿੰਦੁਸਤਾਨ ਦੇ ਵਿੱਚ। ਨੋਟਾ ਪਹਿਲੀ ਵਾਰ ਜਿਹੜਾ ਇੰਦੌਰ ਸ਼ਹਿਰ ਆ, ਇੰਦੌਰ ਸੀਟ ਆ, ਉਹਦੇ ਵਿੱਚ 2.5 ਲੱਖ ਵੋਟਾਂ ਪੈਣੀਆਂ ਬਹੁਤ ਵੱਡੀ ਗੱਲ ਆ। ਉਹ ਸੋ ਜਿਹੜੀ ਪੂਰੀ ਤਮਾਮ ਜਾਣਕਾਰੀ ਹੋਵੇਗੀ, ਤੁਹਾਡੇ ਨਾਲ ਜਲਦੀ ਸਾਂਝੀ ਕਰ ਦਿੱਤੀ ਜਾਵੇਗੀ। ਇਹ Punjab ਦਾ ਜਿਹੜਾ ਰਿਜ਼ਲਟ ਤੁਹਾਡੇ ਨਾਲ ਸਾਂਝਾ, ਪਲ ਪਲ ਦੀ ਜਾਣਕਾਰੀ ਦਿੰਦੇ ਰਵਾਂਗੇ। ਮੈਨੂੰ ਤੇ ਲਖਵੀਰ ਸਿੰਘ ਨੂੰ ਦਿਓ ਇਜਾਜ਼ਤ, ਧੰਨਵਾਦ।